ਸਾਢੇ ਤਿੰਨ ਸੌ ਰੁਪਏ ਦੇ ਵਿੱਚ ਸੂਟ ਦੇਣੇ ਆ ਜਿਹੜੇ ਹੁਣ ਦਿਖਾਲਣ ਲੱਗਾ ਆ। ਸ਼ਤਰਮੁਰਗ ਸੂਟ ਵੀ ਤੇਰਾਂ ਸੌ ਰੁਪਏ ਦਾ ਦੇ ਦੇਣਾ ਸ਼ਤਰਮੁਰਗ। ਲਾਸਟ ਦੇਖਿਓ, ਦੁਪੱਟਾ ਦੇਖਿਓ, ਦੁਪੱਟਾ ਹੀ ਸਾਢੇ ਤਿੰਨ ਸੌ ਰੁਪਏ ਦਾ। ਪਹਿਲੀ ਗੱਲ, ਲਿਫਾਫਾ ਘਰੋਂ ਲੈ ਕੇ ਆਣਾ। ਦੂਜੀ ਗੱਲ, ਇਹਦੀ ਪੇਮੈਂਟ ਗੂਗਲ ਪੇ ਨਹੀਂ ਹੋਣੀ। ਤੀਜੀ ਗੱਲ, ਸੂਟ ਜਿੰਨੇ ਮਰਜ਼ੀ ਲੈ ਲਿਓ, ਗੱਲ ਹੀ ਨਹੀਂ ਤੀਜੀ ਹੈਗੀ। ਆ ਲਓ ਜੀ, ਆਲ ਓਵਰ ਸੂਟ ਆ, ਦੁਪੱਟਾ ਦੇਖ ਕੇ ਜਾਈਓ। ਇਹ ਉਹੀ ਮਿਲ ਦਾ ਮਾਲ ਆ ਜਿਹਦਾ ਪਹਿਲੋਂ ਲੈ ਕੇ ਗਏ। ਪ੍ਰਿੰਟ ਦੇਖ ਲਓ ਇੱਕ ਵਾਰੀ, ਮਾਲ ਦੀ ਕੁਆਂਟੀਟੀ ਦੇਖ ਲਓ ਇੱਕ ਵਾਰੀ। ਇਹ ਜਿੰਨਾ ਤੁਹਾਨੂੰ ਚਾਹੀਦਾ ਓਨਾ ਹੀ ਆ। ਪਹਿਲੀ ਗੱਲ, ਗੂਗਲ ਪੇ ਨਹੀਂ ਹੋਣਾ, ਲਿਫਾਫਾ ਘਰੋਂ ਲੈ ਕੇ ਆਣਾ ਆ। ਸਾਢੇ ਤਿੰਨ ਸੌ ਰੁਪਇਆ ਸੂਟ, ਦੁਪੱਟਾ ਦੇਖ ਕੇ ਹੀ ਅਸ਼ਕੇ ਅਸ਼ਕੇ ਹੋ ਜਾਊਗੀ। ਇਹਦੇ ਵਿੱਚ ਮਿਲਨੇ ਤੁਹਾਨੂੰ ਸੋਲਾਂ ਰੰਗ। ਜੇ ਤੁਸੀਂ ਚਾਹੁੰਦੇ ਆ ਫੋਟੋਆਂ ਵਾਲੇ ਪੀਸ ਤੁਸੀਂ ਲਵੋ, ਫੋਟੋਆਂ ਵਾਲੇ, ਫੇਰ ਤੁਹਾਨੂੰ ਆਣਾ ਪੈਣਾ ਥੋੜਾ ਜਿਹਾ ਜਲਦੀ। ਸੇਲ ਲੱਗਣੀ ਆ ਸਵੇਰੇ ਨੌਂ ਵਜੇ। ਆ ਲਓ ਜੀ ਦੂਜਾ ਰੰਗ, ਇੱਕ ਹੋਰ ਕਤਲ ਪੀਸ, ਰੁੱਕ ਕੇ ਜਰਾ ਦੇਖ ਕੇ। ਓਏ ਹੋਏ ਹੋਏ ਹੋਏ, ਮਾਲ ਡਿੱਗ ਗਿਆ, ਮੰਨ ਲਓ ਵਿਕ ਗਿਆ। ਖੋਲੇ ਆ ਆ ਸੂਟ ਨਿਗਾਹ ਕਰ ਲਓ, ਫਰੰਟ ਬੈਕ ਤਿੰਨ ਮੀਟਰ ਦੀ ਬਾਟਮ ਨਾਲ ਆ। ਆ ਲਓ ਜੀ, ਤਿੰਨ ਮੀਟਰ ਦੀ ਦੁਪੱਟਾ ਦਾ ਕਿੱਥੇ ਆ? ਆ ਲਓ, ਦੁਪੱਟਾ ਦੇਖ ਕੇ ਜਾਈਓ। ਵੀਡੀਓ ਹੋਈ ਨਹੀਂ ਵੱਡੀ, ਕਿਉਂਕਿ ਐਂਡ 'ਚ ਸ਼ਤਰਮੁਰਗ ਵੀ ਦਿਖਾਣਾ। ਤੇਰਾਂ ਸੌ ਰੁਪਏ ਦਾ ਦੇਣਾ ਆ ਸ਼ਤਰਮੁਰਗ ਸੂਟ ਤੇਰਾਂ ਸੌ ਰੁਪਏ ਦਾ। ਰੁੱਕ ਕੇ ਜਾਂ ਦੇਖ ਕੇ ਜਾਈਓ। ਦੁਪੱਟਾ ਦੇਖ ਲਓ, ਸਾਢੇ ਤਿੰਨ ਸੌ ਰੁਪਏ ਵਿੱਚ ਕਾਟਨ ਦਾ, ਇਦਾਂ ਦਾ ਮਸਲੀਨ ਕਾਟਨ ਦਾ ਦੁਪੱਟਾ ਡਿਜੀਟਲ ਪ੍ਰਿੰਟਿੰਗ ਦੇ ਵਿੱਚ ਨਹੀਂ ਮਿਲਣਾ।
ਉਹ ਵੀ ਹੈਵੀ।
ਸੂਟ ਕਿੰਨੇ ਦਾ? ਸਾਢੇ ਤਿੰਨ ਸੌ ਰੁਪਏ ਦਾ। ਲਿਫਾਫਾ ਘਰੋਂ ਲੈ ਕੇ ਆਣੇ ਆ, ਕੈਸ਼ ਪੇਮੈਂਟ ਹੋਣੀ ਆ, ਗੂਗਲ ਪੇ ਕੋਈ ਨਹੀਂ ਹੋਣਾ। ਆ ਲਓ ਜੀ, ਆਲ ਓਵਰ ਸੂਟ ਆ ਜੀ, ਨਿਗਾਹ ਕਰ ਲਓ ਇੱਕ ਵਾਰੀ। ਇਦਾਂ ਦੀ ਪ੍ਰਿੰਟਿੰਗ ਨਹੀਂ ਮਿਲ ਸਕਦੀ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਇਦਾਂ ਦਾ ਦੁਪੱਟਾ ਨਹੀਂ ਮਿਲ ਸਕਦਾ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਆ ਦੁਪੱਟਾ ਦੇਖਿਓ ਜੀ, ਇਹ ਸਾਰੇ ਚਾਅ ਲਾ ਦੇਣੇ ਆ, ਸਾਰੇ ਇਸ਼ਕ ਲਾ ਦੇਣੇ ਆ। ਆ ਲਓ ਜੀ, ਇਹ ਕਿਆ ਆਈਟਮਾਂ ਆ, ਇੱਕ ਆਲ ਓਵਰ ਸੂਟ ਆ ਵੀ ਨਿਗਾਹ ਕਰਕੇ ਜਾਈਓ। ਵਾਲੀਆ ਫੋਟੋ ਦੇਈ ਰਾ ਜੀ। ਓਏ ਹੋਏ ਹੋਏ, ਕੈਮਰਾਮੈਨ ਸਾਹਿਬ ਨੂੰ ਮੈਂ ਕੀ ਕਰਨੀ, ਕੈਮਰਾਮੈਨ ਸਾਹਿਬ ਫੋਟੋ ਤੇ ਥੋੜਾ ਜ਼ੂਮ ਪਾਇਆ ਜਾਵੇ, ਫੋਟੋ ਖਿੱਚ ਮੇਰੀ। ਉਹ ਲੋ ਜੀ, ਸਾਢੇ ਤਿੰਨ ਸੌ ਰੁਪਏ ਵਿੱਚ ਆਲ ਓਵਰ ਸੂਟ ਆ, ਮਸਲੀਨ ਕਾਟਨ ਦਾ। ਦੁਪੱਟਾ ਦੇਖ ਕੇ ਇਸ਼ਕ ਆਊਗਾ, ਵਾਹ ਵੇ ਵਾਹ, ਕਿਆ ਦੁਪੱਟਾ ਆ। ਆ ਲੋ ਜੀ, ਅਗਲਾ ਖੋਲਿਓ ਬਾਈ ਸਾਹਿਬ, ਦਿਓ ਦਿਓ ਕਿ ਪ੍ਰਿੰਟ ਹੋ ਰਿਹਾ। ਇਹ ਤਾਂ ਖੋਲਤਾ ਵਾ, ਇਹ ਖੋਲਤੇ ਵਾਲੀਆ।
ਲਵੰਡਰ ਦਈਏ।
ਹੋਰ ਨਵਾਂ ਆ ਆਇਆ ਨਵਾਂ। ਓਏ ਹੋਏ, ਨਵਾਂ ਤਾਂ ਲੁਕੋ ਕੇ ਰੱਖਿਆ ਸੇ, ਲੁਕੋਇਆ ਕਿਉਂ ਹੈ? ਆ ਲੋ ਜੀ, ਸਾਢੇ ਤਿੰਨ ਸੌ ਰੁਪਏ ਦੇ ਵਿੱਚ ਆਲ ਓਵਰ ਸੂਟ ਮਸਲੀਨ ਦਾ, ਦੁਪੱਟਾ ਨਾਲ ਦੇਣਾ। ਦੁਪੱਟਾ ਦੇਖ ਕੇ ਭੰਗੜੇ ਪੈਣੇ ਆ। ਇੱਕ ਸੂਟ ਇਸ ਤੋਂ ਬਾਅਦ ਹੋਰ ਖੋਲਣਾ, ਨਾਲੇ ਹੀ ਸ਼ਤਰਮੁਰਗ ਆ। ਫੜਿਓ ਭਾਜੀ ਦੁਪੱਟਾ ਫੜੋ। ਸ਼ਰਮਾ ਜੀ, ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ ਆ?
ਬ੍ਰਾਹਮਣ ਦੇਵਤਾ, ਕੰਮ ਵੱਲ ਧਿਆਨ। ਲਓ ਜੀ, ਸਾਢੇ ਤਿੰਨ ਸੌ ਰੁਪਏ ਦੇ ਵਿੱਚ ਇੱਕ ਸੂਟ ਹੋਰ ਦੇਖ ਕੇ ਜਾਣਾ ਵਾ। ਯੈਲੋ ਵੀਰਵਾਰ ਯੈਲੋ ਕਹਿ ਰਿਹਾ ਮੈਨੂੰ ਲੈ ਲਓ, ਯੈਲੋ ਹੀ ਲੈ ਲਓ। ਇਹ ਖੋਲ ਤਾਂ ਵਾਲੀ ਆ। ਉੱਚੀ ਉੱਚੀ ਬੋਲਦਾ, ਖੰਘ ਹੋ ਗਈ ਹੈ। ਦੁਪੱਟਾ ਕਿੱਥੇ ਤੇ? ਆ ਲਓ ਜੀ, ਇਹ ਵੀ ਦਿਖਾਣੇ ਆ ਸਰਦਾਰ ਸਾਹਿਬ, ਇੱਕ ਮਿੰਟ ਬਾਅਦ ਭਰਾਤਾ ਜੀ ਦਿਖਾਤੇ हैं, ਪਕੜੋ ਜੀ। ਸਾਢੇ ਤਿੰਨ ਸੌ ਰੁਪਏ ਵਿੱਚ ਆਣਾ ਹੀ ਨਹੀਂ ਕਿਤੇ, ਕਿਤੇ ਵੀ ਨਹੀਂ ਆਣਾ। ਚੱਦਰ ਜਿੱਦਾਂ ਦੁਪੱਟਾ, ਭਾਵੇਂ ਉੱਪਰ ਲੈ ਕੇ ਸੋ ਜਾਓ, ਦੇਖ ਲਓ, ਉੱਤੋਂ ਡਿਜੀਟਲ ਪ੍ਰਿੰਟਿੰਗ, ਆਣਾ ਹੀ ਨਹੀਂ। ਫੜਾਓ ਕਾਲਾ ਸੂਟ। ਇਹ ਨਹੀਂ ਕਹਿੰਦੇ ਜੀ, ਆਹ ਕਹਿੰਦੇ ਸਰਦਾਰ ਸਾਹਿਬ ਤੁਸੀਂ। ਲਓ ਸਰਦਾਰ ਸਾਹਿਬ, ਤੁਹਾਡਾ ਕਿਹਾ ਮੋੜ ਸਕਦਾ। ਆ ਵੀ ਸਾਢੇ ਤਿੰਨ ਸੌ ਦੇ ਵਿੱਚ। ਸਾਢੇ ਸੱਤ ਸੌ ਵਾਲਾ ਸੂਟ ਸੀ ਨਾ ਬਟਨਾਂ ਵਾਲਾ, ਆ ਲਓ, ਗਲੇ ਤੇ ਬਟਨ ਇਦਾਂ ਚੱਲਦੇ ਪਏ ਆ, ਆਲ ਓਵਰ ਸੂਟ ਆ। ਲਿਆਓ ਜੀ, ਆ ਲਓ ਦੁਪੱਟਾ। ਓਏ ਹੋਏ, ਚੁੰਨੀ, ਸੌਰੀ ਚੁੰਨੀ, ਚੁੰਨੀ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਹੁਣ ਦੇਖ ਲਓ ਸ਼ਤਰਮੁਰਗ, ਜਿਹੜਾ ਸ਼ਤਰਮੁਰਗ ਅਸੀਂ ਚੌਦਾਂ ਸੌ ਪੰਜਾਹ ਵਿੱਚ ਲਾਂਚ ਕੀਤਾ ਸੀ, ਹੁਣ ਇੱਕ ਭਰਾ ਨੇ ਨਾ, ਮੈਂ ਕਿਹਾ ਜੀ ਓਏ ਹੋਏ, ਤੇਰਾਂ ਸੌ ਰੁਪਏ ਦੇ ਵਿੱਚ ਲਿਆਤਾ ਵਾ। ਆ ਨਾਲ ਅੱਗੇ ਕਹਿੰਦੇ ਨੇ ਮੋਟੇ ਬੰਦੇ ਦਾ ਨਹੀਂ ਬਣਦਾ। ਕਿਉਂ ਨਹੀਂ ਬਣਦਾ? ਇਹਦਾ ਘੇਰਾ ਹੈਗਾ ਜੀ ਬਤਾਲੀ ਇੰਚ। ਮੋਟੇ ਤੋਂ ਮੋਟੇ ਬੰਦੇ ਦਾ ਬਣਦਾ, ਕਿਉਂਕਿ ਇਹਦਾ ਘੇਰਾ ਹੈਗਾ ਕਿੰਨਾ ਜੀ? ਬਤਾਲੀ ਇੰਚ। ਕਿੰਨਾ ਇੰਗਲਿਸ਼ ਕਿੰਨਾ?
ਬਤਾਲੀ।
ਆਹੀ ਜੋ ਮੁੰਡੇ ਨੇ ਕਿਹਾ ਉਹੀ ਆ ਇਹ, ਮੈਨੂੰ ਤਾਂ ਕਹਿਣਾ ਨਹੀਂ ਆਣਾ। ਲਓ ਜੀ, ਦੁਪੱਟਾ ਦੇਖ ਲਓ ਤੇਰਾਂ ਸੌ ਰੁਪਏ ਦੇ ਵਿੱਚ। ਇਹ ਕੱਲ ਦੀ ਦਿਹਾੜੀ ਆ, ਜਿੰਨਾ ਮਰਜ਼ੀ ਬੁੱਕ ਕਰਾ ਲਓ, ਸਿਰਫ ਕੱਲ ਦੀ ਦਿਹਾੜੀ। ਜਿਹਨੇ ਜਿਹਨੇ ਮੇਲਾ ਲੁੱਟਣਾ, ਕੱਲ ਦੀ ਦਿਹਾੜੀ ਲੁੱਟ ਲਵੇ। ਬ੍ਰਾਈਡਲ ਲੈਸ ਲੱਗੀ ਆ, ਚਨੌਨ ਦਾ ਵੱਡੇ ਬਣੇ ਦਾ ਢਾਈ ਮੀਟਰ ਕੱਟ ਦਾ ਦੁਪੱਟਾ ਆ। ਰੰਗ ਇਹਦੇ ਵਿੱਚ ਭਾਜੀ ਆ ਲਓ ਜੀ, ਸਭ ਤੋਂ ਪਹਿਲਾਂ ਔਰੇਂਜ ਕਲਰ ਦਾ ਮੁੱਠਾ ਰੱਖ ਲਿਓ, ਫੇਰ ਬਲੈਕ ਕਲਰ ਦਾ ਮੁੱਠਾ ਰੱਖ ਲਿਓ, ਫਰੋਜੀ ਕਲਰ ਦਾ ਮੁੱਠਾ ਰੱਖ ਲਿਓ। ਇਹ ਕੱਲ ਦੀ ਦਿਹਾੜੀ ਆ ਬਸ, ਨਾ ਗੂਗਲ ਪੇ ਹੋਣਾ, ਨਾ ਕਰਿਓ, ਲਿਫਾਫਾ ਘਰੋਂ ਲੈ ਕੇ ਆਈਓ। ਦੂਸਰੀ ਗੱਲ, ਲਿਫਾਫਾ ਘਰੋਂ ਲਿਆਣਾ ਜੀ, ਫੇਰ ਕਹੀਓ ਨਾ ਲਿਫਾਫਾ ਨਹੀਂ ਆ। ਲਿਫਾਫਾ ਘਰੋਂ ਲਿਆਣਾ ਕਿਉਂਕਿ ਪਾਣਾ ਘੱਟ ਆਈ ਆ। ਖੰਘ ਆਉਣ ਲੱਗ ਪਈ ਉੱਚੀ ਉੱਚੀ ਬੋਲ ਕੇ। ਆਸ਼ੂ ਦੀ ਹੱਟੀ, ਫਗਵਾੜਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੇਸਮੈਂਟ ਦੇ ਵਿੱਚ। ਜੈ ਹਿੰਦ ਜੀ।